ਇਹ ਤਾਂ ਕਈ ਸਾਲਾਂ ਤੋਂ ਦੇਖਦੇ ਆ ਰਹੇ ਆ, ਵੈਸੇ ਤਾਂ ਦੋ ਸਾਲ, ਤਿੰਨ ਸਾਲ, ਢਾਈ ਸਾਲ ਹੋ ਚੱਲੇ ਆ, ਤੇ ਹਰ ਵਾਰ ਇਹਨਾਂ ਨੂੰ ਕਹੀਦਾ, ਕੰਪਲੇਂਟ ਪਾਈ ਦੀ ਆ, ਉਹ ਕਹਿੰਦੇ ਨੈਸ਼ਨਲ ਹਾਈਵੇ ਵਾਲਿਆਂ ਨੂੰ ਕਹੋ। ਨੈਸ਼ਨਲ ਹਾਈਵੇ ਵਾਲੇ ਕਹਿੰਦੇ ਸਾਡੇ ਅਥਾਰਟੀ ਨਹੀਂ ਹੈਗੀ ਸਾਡੇ ਕੋਲ। ਜੇ ਆਪਾਂ ਕਾਰਪੋਰੇਸ਼ਨ 'ਚ ਕੰਪਲੇਂਟ ਕਰਦੇ ਆ, ਕਾਰਪੋਰੇਸ਼ਨ ਵਾਲੇ ਆਂਦੇ ਆ, ਆ ਕੇ ਇੱਕ ਵਾਰੀ ਕਰਕੇ ਸਫਾਈ ਕਰਕੇ ਚੱਲ ਜਾਂਦੇ ਆ। ਇਹ ਜਿਹੜੇ ਅ, ਮਤਲਬ ਠੇਕਾ ਲੈਂਦੇ ਸਫਾਈ ਦਾ, ਉਹ ਉੱਪਰੋਂ ਸਾਫ਼ ਕਰ ਕਰਕੇ ਪੁਲ ਦੇ ਨੀਚੇ ਸਿੱਟਦੇ ਆ।
ਸਾਰਾ Ludhiana ਮੈਂ ਕਹਿੰਦਾ ਚੱਲਦਾ ਹੀ ਟਰਾਂਸਪੋਰਟ ਨਗਰ ਸਿਰ ਤੇ ਆ ਔਰ ਉੱਥੇ ਇੰਨਾ ਗੰਦ ਪਿਆ ਹੋਇਆ ਵਾ।
ਕੋਈ ਨਹੀਂ ਆਇਆ। ਕਈ ਕਾਉਂਸਲਰ ਬਣੇ, ਕਈ ਐਮਐਲਏ ਬਣੇ, ਆਉਂਦੇ ਆ, ਕਹਿ ਕੇ ਚਲੇ ਜਾਂਦੇ, ਮੁੜ ਕੇ ਕੋਈ ਨਹੀਂ ਕਰਦਾ।
ਅੱਠ ਮਹੀਨੇ ਪਹਿਲਾਂ ਡਰੇਨੇਜ ਸਿਸਟਮ ਬਣਾਇਆ ਸੀ ਇਹਨਾਂ ਨੇ, ਅੱਠ ਜਾਂ ਨੌਂ ਮਹੀਨੇ ਹੋ ਗਏ।
ਕੀ ਬਣਾਇਆ ਸੀ?
ਡਰੇਨੇਜ ਸਿਸਟਮ ਬਣਾਇਆ ਸੀਗਾ, ਠੀਕ ਹੈ। ਅੱਜ ਤੱਕ ਇਹਨਾਂ ਕੋਲ ਇਹਨਾਂ ਦੇ ਕਵਰ ਨਹੀਂ ਲੱਗੇ। ਡੇਢ ਸਾਲ ਦਾ ਮੈਨੂੰ ਇੱਥੇ ਹੋਇਆ ਨੂੰ ਹੋ ਗਿਆ, ਡੇਢ ਸਾਲ ਤੋਂ ਇਹੀ ਦੇਖ ਰਿਹਾ ਮੈਂ ਕੋਈ।
ਅੱਛਾ, ਹੁਣ ਤਾਂ ਧੁੱਪ ਹੀ ਬਹੁਤ ਸੋਹਣੀ ਖਿੜੀ ਹੋਈ ਹੈ, ਅਗਰ ਬਰਸਾਤ ਚੱਲ ਰਹੀ ਹੋਵੇ, ਤਿੰਨ ਚਾਰ ਦਿਨ ਤੋਂ ਪਹਿਲਾਂ ਚੱਲ ਰਹੀ, ਕੀ ਮਾਹੌਲ ਸੀ?
ਇੱਥੇ ਤੱਕ ਪਾਣੀ ਹੁੰਦਾ ਜੀ।
ਮਾਰਕੀਟ ਦਾ ਹੀ ਬਹੁਤ ਪੁਰਾਣੀ ਆ ਇਹ। ਇਹ ਤਾਂ ਹੁਣ ਆ ਪੁਲ ਪੁਲ ਪਹਿਲਾਂ ਤਾਂ ਇਹ ਰੋਡ ਖੁੱਲਾ ਹੁੰਦਾ ਸੀਗਾ, ਫਿਰ ਇਹ ਪੁਲ ਬਣ ਗਏ। ਪੁਲ ਬਣਨ ਤੋਂ ਬਾਅਦ ਬਸ ਆ ਹੁਣ ਦਿੱਕਤਾਂ ਆਈਆਂ, ਸਾਰਾ ਪਾਣੀ ਵੜ ਜਾਂਦਾ ਦੁਕਾਨ।
ਬਰਸਾ ਅੱਜ ਤਾਂ ਧੁੱਪ ਤੇਜ਼ ਹੈ, ਬਰਸਾਤੀ ਦਿਨਾਂ 'ਚ ਕੀ ਮਾਹੌਲ ਹੈ?
ਬਰਸਾਤੀ ਜਿਹੜਾ ਇਹ ਸੜਕ ਦੇ ਉੱਪਰ ਤੱਕ ਪਾਣੀ ਆ ਜਾਂਦਾ ਹੈ। ਉਹ ਅੱਗੇ ਦੇਖ ਰਹੇ ਹੋ, ਅਜੇ ਵੀ ਚਾਰ ਦਿਨ ਪਹਿਲਾਂ ਮੀਂਹ ਪਿਆ ਸੀਗਾ, ਹੁਣ ਵੀ ਦੇਖ ਲਓ ਅੱਧੀ ਸੜਕ ਤੇ ਪਾਣੀ ਹੈ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਜਿਸ ਤਰ੍ਹਾਂ ਅਸੀਂ ਹ- ਲੁਧਿਆਣਾ ਦੇ ਵੱਖ-ਵੱਖ ਏਰੀਏ ਦੇ ਰਿਵਿਊ ਦਿਖਾਉਂਦੇ ਰਹਿੰਦੇ ਹਾਂ, ਜੋ ਕਿ ਸਮੱਸਿਆਵਾਂ ਪਾਣੀ ਨੂੰ ਲੈ ਕੇ ਹੈ, ਜਿੱਥੇ ਪਾਣੀ ਖੜਦਾ, ਔਰ ਅੱਜ ਉਸ ਦੇ ਤਹਿਤ ਅਸੀਂ ਪਹੁੰਚੇ ਹਾਂ Ludhiana ਸ਼ਹਿਰ ਦੇ ਅਹ ਕਹਿ ਲਓ ਕਿ ਸਮਰਾਲਾ ਚੌਂਕ ਤੋਂ ਨੈਕਸਟ ਨੀਅਰ ਟਰਾਂਸਪੋਰਟ ਨਗਰ ਦੇ ਕੋਲ। ਤੁਹਾਨੂੰ ਦੱਸਦਾ ਕਿ ਇਹ ਜਿਹੜਾ ਫਲਾਈਓਵਰ ਤੁਸੀਂ ਉੱਪਰ ਦੇਖ ਰਹੇ ਹੋ, ਟਰੱਕ ਆ ਰਹੇ ਔਰ ਟਰੱਕ ਜਾ ਰਹੇ ਹੈ, ਇਹ ਫਲਾਈਓਵਰ ਉਹੀ ਹੈ ਜਿੱਥੇ ਤੁਸੀਂ ਬਹੁਤ ਵਾਰੀ ਗੁਜ਼ਰੇ ਹੋਵੋਗੇ। ਜਦੋਂ ਜਲੰਧਰ ਬਾਈਪਾਸ ਚੌਂਕ ਤੋਂ ਤੁਸੀਂ ਬਸਤੀ, ਬਸਤੀ ਤੋਂ ਬਾਅਦ ਸਮਰਾਲਾ ਚੌਂਕ ਤੋਂ ਇਹ ਫਲਾਈਓਵਰ ਗੁਜ਼ਰਦਾ ਹੈ, ਔਰ ਉਸ ਤੋਂ ਬਾਅਦ ਇਹ ਫਲਾਈਓਵਰ ਸ਼ਾਰਟਕਟ, ਜਿਨ੍ਹਾਂ ਨੇ ਅੱਗੇ ਸ਼ੇਰਪੁਰ ਚੌਂਕ ਨੂੰ ਨਹੀਂ ਜਾਣਾ, ਸ਼ਾਰਟਕਟ ਲਈ ਹੋਇਆ ਫਲਾਈਓਵਰ ਟਰਾਂਸਪੋਰਟ ਨਗਰ ਨੀਚੇ ਉਤਰਦਾ, ਜਿੱਥੇ ਤੁਸੀਂ ਵਾਈਟ ਕਲਰ ਦੀ ਗੱਡੀ ਦੇਖ ਰਹੇ ਹੋ। ਲੇਕਿਨ ਹੁਣ ਉੱਥੇ ਉਹ ਰਸਤਾ ਅੱਗੇ ਉਹਦੀ ਤੁਸੀਂ ਦੇਖ ਰਹੇ ਹੋ ਕਿ ਬੰਦ ਕਰ ਦਿੱਤਾ ਗਿਆ, ਔਰ ਉਸ ਦੇ ਅੱਗੇ ਤੁਸੀਂ ਦੇਖ ਸਕਦੇ ਹੋ ਕਿ ਬਜਰੀ ਰੱਖਤੀ ਗਈ ਹੈ, ਪਾਣੀ ਖੜਾ ਹੋਇਆ, ਗੰਦਾ ਪਾਣੀ, ਔਰ ਬਜਰੀ ਚਾਰੋਂ ਪਾਸੇ ਪਈ ਹੈ, ਔਰ ਨਿਕਾਸੀ ਦਾ ਕੋਈ ਰਸਤਾ ਨਹੀਂਗਾ, ਸੀਵਰੇਜ ਬੰਦ ਹੈ। ਔਰ ਕਿਹਾ ਜਾ ਰਿਹਾ ਇੱਥੇ ਦੀ ਦੁਕਾਨਦਾਰਾਂ ਵੱਲੋਂ ਕਿ ਕ- ਤਕਰੀਬਨ ਤਕਰੀਬਨ ਪੰਦਰਾਂ ਤੋਂ ਵੀਹ ਲੋਕ ਡੇਲੀ ਇੱਥੇ ਗਿਰ ਜਾਂਦੇ ਨੇ, ਕਿਉਂਕਿ ਇੱਥੇ ਦਾ ਸੜਕਾਂ ਦਾ ਮਾਹੌਲ ਇਦਾਂ ਦਾ ਬਣਿਆ ਹੋਇਆ ਵੈ। ਔਰ ਮੈਂ ਤੁਹਾਨੂੰ ਇੱਕ ਚੀਜ਼ ਇਹ ਵੀ ਦਿਖਾਉਣਾ ਚਾਹਾਂਗਾ ਵੀ ਇਹ ਦੇਖੋ ਦੇਖੋ ਕਿ ਸੀਵਰੇਜ ਟੋਟਲੀ ਇੱਥੋਂ ਕੋਈ ਨਿਕਾਸੀ ਨਹੀਂ ਹੁੰਦੀ। ਇਹ ਦੁਕਾਨਦਾਰ ਦਾ ਸਾਫ਼ ਤੌਰ ਤੇ ਇਹ ਕਹਿਣਾ ਵੀ ਕਿ ਜੇ ਨਿਕਾਸੀ ਨਹੀਂ ਹੁੰਦੀ ਤਾਂ ਇੰਨਾ ਕਰੋੜ ਰੁਪਏ ਜਿਹੜਾ ਜਨਤਾ ਦਾ ਲਗਾ ਕੇ ਇਸ ਨੂੰ ਤਿਆਰ ਕੀਤਾ ਗਿਆ ਸੀ, ਉਹਦਾ ਤਾਂ ਫਾਇਦਾ ਕੀ ਹੈ? ਕਿਉਂਕਿ ਸਾਰਾ ਪਾਣੀ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਉੱਥੇ ਹੀ ਪਾਣੀ ਖੜਾ ਹੋਇਆ ਵੈ, ਤੁਹਾਨੂੰ ਚੱਲਦਾ ਬਿਲਕੁਲ ਪਾਣੀ ਨਹੀਂ ਆ ਰਿਹਾ ਕਿ ਚੱਲ ਰਿਹਾ। ਇਹੀ ਪਾਣੀ ਹਲੇ ਬਰਸਾਤ ਨਹੀਂ, ਤੇਜ਼ ਧੁੱਪ ਹੈ, ਉਸ ਦੇ ਬਾਵਜੂਦ ਪਾਣੀ ਇੱਥੇ ਖੜਾ ਹੋਇਆ। ਔਰ ਉਸ ਤੋਂ ਬਾਅਦ ਸੜਕਾਂ ਦੀ ਗੱਲ ਕਰੀਏ ਤਾਂ ਸੜਕਾਂ ਦੀ ਕੰਡੀਸ਼ਨ ਤੁਸੀਂ ਦੇਖੋ, ਉਹ ਬਿਜਲੀ ਦੇ ਖੰਭੇ ਪਏ ਨੇ ਸਾਫ਼ ਐਡੇ ਵੱਡੇ ਵੱਡੇ, ਉਹ ਬਜਰੀ ਪਈ ਹੋਈ ਹੈ, ਇੱਧਰ ਪਾਣੀ ਖੜਾ ਹੋਇਆ ਵਾ। ਔਰ ਉਸ ਦੇ ਨਾਲ ਨਾਲ ਇੰਨਾ ਹੀ ਨਹੀਂ ਕਿ ਉਸ ਤੋਂ ਬਾਅਦ ਜਿਹੜਾ ਕੂੜਾ ਵਗੈਰਾ ਵਾ ਸੜਕਾਂ ਤੇ, ਉਹ ਵੀ ਸੁੱਟਿਆ ਹੋਇਆ। ਉਹ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਦੇ ਨਾਲ ਬਜਰੀ, ਮਤਲਬ ਕੀ ਕੰਡੀਸ਼ਨ ਹੈ ਇਸ ਸੜਕ ਦੀ, ਉਹ ਜੋ ਕਿ ਨੈਸ਼ਨਲ ਫਲਾਈਓਵਰ ਇਸ ਨੂੰ ਕਿਹਾ ਜਾਂਦਾ ਵਾ, ਐਨ ਐਚ ਏ ਆਈ ਦੇ ਅੰਡਰ ਜਿਹੜਾ ਸਾਰਾ ਨੈੜਾ ਫਲਾਈਓਵਰ ਆਂਦਾ ਹੈਗਾ। ਔਰ ਉਸ ਦੇ ਜਿਸ ਤਰ੍ਹਾਂ ਤੁਹਾਨੂੰ ਅਸੀਂ ਥੋੜੀ ਦੇਰ ਪਹਿਲਾਂ ਫੁਟੇਜ ਵੀ ਦਿਖਾਈ ਹੈ ਕਿ ਉਸ ਦਾ ਇੱਕ ਹਿੱਸਾ ਵੀ ਜਿਹੜਾ ਵਾ ਨੀਚੇ ਗਿਰ ਚੁੱਕਿਆ ਹੈ। ਔਰ ਦੁਕਾਨਦਾਰਾਂ ਨੇ ਇਹ ਵੀ ਚੀਜ਼ ਸਾਹਮਣੇ ਲਿਆਂਦੀ ਹੈ ਕਿ ਉੱਪਰ ਬੜਾ ਏਰੀਆ ਜਿੱਥੇ ਅਸੀਂ ਖੜੇ ਹਾਂ, ਉਹ ਕਿਹੜਾ ਏਰੀਆ ਹੈ?
ਇਹ ਟਰਾਂਸਪੋਰਟ ਨਗਰ ਏਰੀਆ ਪੈਂਦਾ ਵਾ, ਅੱਗੇ ਟਰਾਂਸਪੋਰਟ ਨਗਰ ਚੌਂਕ ਆ, ਇਹ ਬੇਅੰਤਪੁਰਾ ਹਰਗੋਬਿੰਦਪੁਰਾ ਪੈਂਦਾ, ਗਲੀ ਨੰਬਰ ਦੋ, ਕਾਨਪੁਰੀ ਢਾਬੇ ਕੋਲ।
ਤੇ ਇਹ ਕਿੰਨੀ ਦੇਰ ਤੋਂ ਸਮੱਸਿਆ ਜਿਹੜੀ ਪਾਣੀ ਖੜਿਆ ਹੋਇਆ ਹੈ, ਮਿੱਟੀ ਤੁਹਾਨੂੰ ਦਿੱਤਾ, ਕਿੰਨੀ ਦੇਰ ਤੋਂ ਸਮੱਸਿਆ ਦੇਖਣ ਨੂੰ?
ਇਹ ਤਾਂ ਕਈ ਸਾਲਾਂ ਤੋਂ ਦੇਖਦੇ ਆ ਰਹੇ ਆ, ਵੈਸੇ ਤਾਂ ਦੋ ਸਾਲ, ਤਿੰਨ ਸਾਲ ਹੀ, ਢਾਈ ਸਾਲ ਹੋ ਚੱਲੇ ਆ, ਤੇ ਹਰ ਵਾਰ ਇਹਨਾਂ ਨੂੰ ਕਹੀਦਾ, ਕੰਪਲੇਂਟ ਪਾਈ ਦੀ ਆ, ਉਹ ਕਹਿੰਦੇ ਨੈਸ਼ਨਲ ਹਾਈਵੇ ਵਾਲਿਆਂ ਨੂੰ ਕਹੋ, ਨੈਸ਼ਨਲ ਹਾਈਵੇ ਵਾਲੇ ਕਹਿੰਦੇ ਸਾਡੇ ਅਥਾਰਟੀ ਨਹੀਂ ਹੈਗੀ ਸਾਡੇ ਕੋਲ, ਇਹ ਤੁਹਾਡਾ ਕੌਂਸਲਰ ਕਰੂਗਾ ਜਾਂ ਜੋ ਵੀ ਤੁਹਾਡੇ ਏਰੀਏ ਦਾ ਬਣਦਾ ਹੈਗਾ ਕਾਰਪੋਰੇਸ਼ਨ ਦਾ। ਬਟ ਉਹ ਕਹਿੰਦੇ ਜੀ ਸਾਡੇ ਕੋਲ ਅਸੀਂ ਕੋਈ ਗੱਲ ਨਹੀਂ, ਕਰਾਂਗੇ ਕਰਾਂਗੇ, ਤੇ ਬਸ ਇੱਦਾਂ ਹੀ ਚੱਲੀ ਜਾ ਰਿਹਾ ਵਾ।
ਅੱਛਾ, ਚਾਰੋਂ ਪਾਸੇ ਦਾ ਧਿਆਨ ਦਈਏ, ਦੇਖੋ ਉੱਧਰ ਗਾਰਾ ਪਿਆ ਹੋਇਆ ਵਾ, ਇਧਰ ਪਾਣੀ ਰੁਕਿਆ ਪਿਆ ਗੰਦਾ, ਉਧਰ ਸੀਮਟ ਪਿਆ ਹੋਇਆ, ਇਧਰ ਬਜਰੀ ਪਈ ਹੋਈ ਹੈ, ਇਧਰ ਕੂੜਾ ਪਿਆ ਹੋਇਆ। ਇਹ ਚਾਰੋਂ ਪਾਸੇ ਮਤਲਬ ਕੀ ਸਥਿਤੀ ਹੈ ਪੂਰੇ ਸੜਕ ਦੀ?
ਕੱਲ ਇੱਥੇ ਡਿੱਗਿਆ ਹੈਗਾ ਇੱਥੇ ਹੀ,
ਇਹ ਭਾਜੀ ਗੱਲ ਇੱਦਾਂ ਨਾ ਕਿ ਬੰਦਾ ਕਹੂਗਾ ਕਿਹਨੂੰ ਕਹੂਗਾ?
ਕੱਲ ਇੱਥੇ ਡਿੱਗਿਆ ਮੈਂ।
ਹੂੰ ਹੂੰ
ਜੇ ਆਪਾਂ ਕਾਰਪੋਰੇਸ਼ਨ 'ਚ ਕੰਪਲੇਂਟ ਕਰਦੇ ਆ, ਕਾਰਪੋਰੇਸ਼ਨ ਵਾਲੇ ਆਉਂਦੇ ਆ, ਆ ਕੇ ਇੱਕ ਵਾਰੀ ਕਰਕੇ ਸਫਾਈ ਕਰਕੇ ਚੱਲ ਜਾਂਦੇ ਆ। ਜਿਹੜੇ ਪੁਲ ਦੇ ਉੱਪਰ ਵਾਲੇ ਪਾਸੇ ਤੁਸੀਂ ਦੇਖਦੇ ਆ ਰਹੇ ਹੋ ਨਾ, ਜਿੰਨੀ ਵੀ ਮਿੱਟੀ ਆ ਜਿਹੜੀ ਆ ਪੁਲ ਦੇ ਸਾਈਡ ਤੇ ਵੀ ਪਈ ਹੁੰਦੀ ਆ, ਇਹ ਜਿਹੜੇ ਮਤਲਬ ਠੇਕਾ ਲੈਂਦੇ ਸਫਾਈ ਦਾ, ਉਹ ਉੱਪਰੋਂ ਸਾਫ਼ ਕਰ ਕਰਕੇ ਪੁਲ ਦੇ ਨੀਚੇ ਸਿੱਟਦੇ ਆ। ਮਤਲਬ ਥੱਲੋਂ ਕੋਈ ਨਹੀਂ ਚੱਕ ਕੇ ਲੈ ਕੇ ਜਾ ਰਿਹਾ, ਉੱਪਰੋਂ ਸਾਫ਼ ਕਰਕੇ ਨੀਚੇ ਸਿੱਟਿਆ ਜਾ ਰਿਹਾ, ਪਰ ਥੱਲੋਂ ਇਹ ਤਾਂ ਹੁਣ
ਅੱਛਾ, ਉਹ ਵੀ ਥੱਲੇ। ਤੇ ਉਹ ਕੌਣ ਚੱਕੇਗਾ? ਔਰ ਤੁਸੀਂ ਉਹਨੂੰ ਮੌਕੇ ਤੇ ਕਹਿੰਦੇ ਨਹੀਂ ਬਈ ਨੀਚੇ ਕਿਉਂ ਸੁੱਟਦੇ ਪਏ ਤੁਸੀਂ ਗੰਦ?
ਕਿਹਾ ਵਾ।
ਇੱਕ ਪਾਸੇ ਸਾਫ਼ ਕਰੇ, ਦੂਜਾ ਗੰਦਾ ਕਰ ਰਹੇ ਹੋ।
ਤੁਸੀਂ ਤੁਸੀਂ ਹਿਸਾਬ ਲਾ ਲਓ ਕਿ ਇੱਥੇ ਜੇ ਇੱਥੇ ਆ ਕੇ ਰੋਕਦੇ ਆ ਅਗਲੇ ਨੂੰ, ਆ ਕੇ ਕਹਿੰਦੇ ਆ ਕਿ ਭਾਈ ਇੱਥੇ ਮਿੱਟੀ ਨਾ ਸਿੱਟੋ ਕਿ ਥੱਲੇ ਕੋਈ ਸਫਾਈ ਨਹੀਂ ਹੋਣੀ, ਕੀ ਫਾਇਦਾ ਕਿ ਤੁਹਾਡੀ ਟਰਾਲੀ ਹੈਗੀ, ਟਰਾਲੀ 'ਚ ਪਾ ਕੇ ਲੈ ਜਾਓ। ਉਹ ਉਲਟਾ ਕਹਿਣਗੇ ਕੋਈ ਗੱਲ ਨਹੀਂ ਠੀਕ ਆ ਭਾਜੀ, ਇੱਥੋਂ ਬੰਦ ਕਰ ਦੇਣਗੇ, ਪਰ ਉੱਥੇ ਜਾ ਕੇ ਅੱਗੇ ਜਾ ਕੇ ਫੇਰ ਥੱਲੇ ਸਿੱਟਣ ਲੱਗ ਜਾਣਗੇ।
ਫੇਰ ਥੱਲੇ ਸੁੱਟਣੇ ਸ਼ੁਰੂ।
ਹਾਂ।
ਠੀਕ ਹੈ। ਹਾਂਜੀ ਅੰਕਲ ਜੀ, ਤੁਹਾਡਾ ਕੀ ਨਾਂ ਹੈ?
ਮੈਂ ਕਿਹਾ ਕੱਲ ਇਹਦੇ ਕਰਕੇ ਆ ਸੱਟ ਵੱਜ ਗਈ। ਸੁਰੇਸ਼ ਬੰਸਲ ਨਾਮ ਹੈਗਾ ਮੇਰਾ।
ਹਾਂ ਹਾਂ
ਤੇ ਅਸੀਂ ਲੁਧਿਆਣੇ ਦੇ ਇੰਨੇ ਵਸਿੰਦੇ ਹੈਗੇ ਆ, ਇੰਨੇ ਟੈਕਸ ਭਰਦੇ ਆ, ਹੈਂ, ਫਿਰ ਸਾਡਾ ਹਾਲ ਮਾੜਾ ਵਾ ਹੈਂ ਜੀ। ਫਿਰ ਸਾਡਾ ਮਤਲਬ ਕਿ ਆਹ ਆਹ ਹਾਲ ਆਹ ਇੱਥੇ ਖੱਡੇ ਆਹ ਸਕੂਟਰੀ ਸਾਰੀ ਭੰਨੀ ਗਈ ਇੱਥੇ।
ਕੀ ਹੋਇਆ ਹੋਇਆ ਕੀ ਹੈ ਹੱਥ ਨੂੰ? ਸਕੂਟਰੀ ਬੰਨੀ ਗਈ ਸਾਰੀ, ਗਿਰ ਗਏ ਤੁਸੀਂ ਥੱਲੇ?
ਹਾਂਜੀ, ਆਹ ਦੇਖੋ, ਹੋਰ ਕੀ, ਆਹ ਸਾਰੇ ਐਡੇ ਐਡੇ ਖੱਡੇ ਪਾ ਰੱਖੇ, ਇੰਨੇ ਇੰਨੇ ਚਿਰ ਕੋਈ ਸੁਣਵਾਈ ਹੈ ਨਹੀਂ ਇੱਥੇ ਕੋਈ, ਨਾ ਹਾਈਵੇ ਵਾਲੇ ਦੇਖਦੇ, ਨਾ ਥੱਲੇ ਕਾਰਪੋਰੇਸ਼ਨ ਵਾਲੇ ਦੇਖਦੇ ਹੈਗੇ ਆ।
ਤੇ ਕਿੱਧਰੋਂ ਆ ਰਹੇ ਸੀ ਜਦੋਂ ਤੁਸੀਂ ਗਿਰੇ ਥੱਲੇ?
ਇੱਥੇ ਹੀ ਸੀਗੇ ਜਾਂ ਥੱਲੇ ਆ ਰਹੇ ਸੀ ਇੱਧਰ ਟਰਾਂਸਪੋਰਟ ਨਗਰ ਤੋਂ ਹੀ।
ਸਕੂਟਰੀ ਸਾਰੀ ਭੰਨੀ ਗਈ ਕਿੱਥੇ?
ਹਾਂਜੀ, ਆਹ ਦੇਖੋ ਮੋਰੇ ਆ।
ਆਹ ਦੇਖੋ ਜੀ, ਕਹਿੰਦੇ ਸਕੂਟਰੀ ਮੇਰੀ ਸਾਰੀ ਭੰਨੀ ਗਈ ਹੈ ਇੱਥੋਂ ਗਿਰ ਕੇ। ਆਹ ਦੇ ਲਓ, ਦੱਸੋ ਕਿੱਥੋਂ ਭੰਨੀ ਗਈ ਸਾਰੀ? ਮਤਲਬ ਆਹ ਸਾਰੀ ਕੰਡੀਸ਼ਨ ਸਕੂਟਰੀ ਤੁਹਾਡੀ ਗਿਰਨ ਦੇ ਨਾਲ ਹੋ ਗਈ ਹੈ।
ਹਾਂਜੀ, ਆ ਇੱਥੇ ਕੱਲ ਗਿਰਿਆ ਵਾ, ਸਾਰੇ ਬੰਦਿਆਂ ਨੂੰ ਪਤਾ ਇੱਥੇ ਬਾਜ਼ਾਰ 'ਚ।
ਅੱਛਾ,
ਹਾਂ, ਐਡੇ ਐਡੇ ਖੱਡੇ ਪਏ ਆ, ਸਾਰੇ ਸਾਰੇ ਮਾਰਕੀਟ ਨੂੰ ਪਤਾ ਵਾ ਇੱਥੇ ਸਕੂਟਰੀ ਸਲਿੱਪ ਕਰ ਗਈ। ਇੰਨਾ ਨਾ ਪਾਣੀ ਖੜਾ, ਇੰਨਾ ਨਾ ਬੁਰਾ ਹਾਲ ਆ, ਇੰਨਾ ਨਾ ਮੱਛਰ ਹੈਗਾ ਵਾ ਬੇੜਾ।
ਕੀ ਚਾਹੁੰਦੇ ਹੋ ਤੁਸੀਂ ਸਰਕਾਰ ਤੋਂ, ਕੀ ਚਾਹੁੰਦੇ
ਜਦ ਕਿ ਇੰਨੀ ਪੈਦਾਵਾਰ ਲੁਧਿਆਣੇ ਟਰਾਂਸਪੋਰਟ ਨਗਰ ਤੋਂ ਆ, ਸਾਰਾ Ludhiana ਮੈਂ ਕਹਿੰਦਾ ਚੱਲਦਾ ਹੀ ਟਰਾਂਸਪੋਰਟ ਨਗਰ ਸਿਰ ਤੇ ਆ, ਔਰ ਉੱਥੇ ਇੰਨਾ ਗੰਦ ਪਿਆ ਹੋਇਆ ਵਾ।
ਹੋ? ਵੀ ਟਰਾਂਸਪੋਰਟ ਨਗਰ ਆਪਾਂ ਦੇਖਦੇ ਹਾਂ ਦੇਖਦੇ ਹਾਂ ਆਪਣੇ ਪੰਜਾਬੀ ਬਾਹਰ ਕੈਨੇਡਾ ਗਏ ਨੇ ਸਾਰੇ, ਕਿੰਨੇ ਸੋਹਣੇ ਸੋਹਣੇ ਟਰਾਲੇ ਚੱਲ ਰਹੇ ਸੜਕ।
ਆਲੀਸ਼ਾਨ, ਹਾਂ, ਬਹੁਤ ਆਲੀਸ਼ਾਨ ਨੇ ਉੱਥੇ ਤਾਂ ਜਾ ਕੇ ਬੰਦਾ ਤਾਂ ਹੀ ਨਹੀਂ ਬਾਹਰ ਲੋਕੀ ਤਾਂ ਹੀ ਭੱਜਦੇ ਆ। ਇੰਨਾ ਪੈਸਾ ਇੱਥੇ, ਜੇ ਬਾਹਰ ਪੈਸਾ ਨਹੀਂ, ਵੈਲਿਊ ਹੈ ਬੰਦੇ ਦੀ।
ਬਿਲਕੁਲ।
ਇੱਕ ਘੰਟਾ ਕੰਮ ਕੀਤਾ, ਘੰਟੇ ਦੇ ਪੈਸੇ ਮਿਲਣੇ ਤੁਹਾਨੂੰ। ਇੱਥੇ ਬਾਰਾਂ ਬਾਰਾਂ ਚੌਦਾਂ ਚੌਦਾਂ ਘੰਟੇ ਦੇ ਪੈਸੇ ਨਹੀਂ ਮਿਲਦੇ।
ਚਲੋ ਉਹ ਤਾਂ ਬਾਅਦ ਦੀ ਗੱਲ ਹੈ ਪੈਸੇ ਦੀ, ਮੈਂ ਅਗਰ ਟਰਾਂਸਪੋਰਟ ਨਗਰ ਦੀ ਗੱਲ ਕਰਾਂ, ਚਮਚਮਾਉਂਦੇ ਨੇ, ਆਪਣਾ ਟਰਾਂਸਪੋਰਟ ਨਗਰ ਦੀ ਕੀ ਸਥਿਤੀ ਹੈ?
ਮੇ ਮੇਨ ਆਪਣਾ ਗੜ੍ਹ ਹੀ ਇਹ ਹੈ, ਸਮਰਾਲਾ ਚੌਂਕ ਹੈ।
ਅੱਛਾ ਜੀ,
ਮੇਨ ਆਪਣਾ ਗੜ੍ਹ ਹੀ ਖਰਾਬ ਹੈਗਾ ਤਾਂ ਆਪਣਾ ਗੜ੍ਹ ਹੀ ਖਰਾਬ ਹੈ ਤਾਂ ਆਪਾਂ ਅੱਗੇ ਕਿੱਥੋਂ ਚੱਲਣਾ ਵਾ?
ਮੇਨ ਗੜ੍ਹ ਹੀ ਆਪਣਾ ਇਹੀ ਹੈ, ਸਮਰਾਲਾ ਚੌਂਕ, ਟਰਾਂਸਪੋਰਟ ਨਗਰ।
ਅੱਛਾ, ਅਗਰ ਗੱਲ ਕਰੀਏ ਸਮਰਾਲਾ ਚੌਂਕ ਟਰਾਂਸਪੋਰਟ ਨਗਰ ਆਪਾਂ ਖੜੇ ਹਾਂ ਇਸ ਟਾਈਮ, ਤੁਹਾਨੂੰ ਕਿੰਨਾ ਸਾਲ ਹੋ ਗਏ ਇੱਥੇ?
ਮੈਂ ਤਾਂ ਬਚਪਨ ਜੰਮੇ ਪਲੇ ਇੱਥੇ ਆ, ਸਾਡੇ ਪਿਓ ਦਾਦੇ ਸਾਰੇ ਟਰਾਂਸਪੋਰਟ ਆ ਟਰੰਕਾਂ ਵਾਲੇ ਬਾਜ਼ਾਰ ਜੰਮ- ਜੰਮੇ ਪਲੇ ਸਾਰੇ, ਦਾਦੇ ਹੋਣੀ ਸਾਡੇ ਸਾਰੇ।
ਕਿੰਨੇ ਟਾਈਮ ਤੋਂ ਤੁਸੀਂ ਸਮਰਾਲਾ ਚੌਂਕ ਨੂੰ ਐਦਾਂ ਦੇਖ ਰਹੇ ਹੋ?
ਇਹ ਸਿੰਘ ਸਾਡੀ
ਇਹ ਟਰਾਂਸਪੋਰਟ ਨਗਰ ਦੀ ਗੱਲ ਕਰੀਏ, ਕਿੰਨੇ ਸਾਲਾਂ ਤੋਂ ਐਦਾਂ ਦੇਖ ਰਹੇ ਹੋ?
ਇਹ ਤਾਂ ਸ਼ੁਰੂ ਤੋਂ ਹੀ ਹੈਗਾ ਜੀ ਇਹ ਇੱਥੇ। ਪਹਿਲੇ ਚਿੱਕੜ ਇੰਨਾ ਇੰਨਾ ਹੁੰਦਾ ਸੀਗਾ, ਹੌਲੀ ਹੌਲੀ ਮਤਲਬ ਸੀਮੈਂਟਡ ਰੋਡ ਬਣੀਆਂ ਨੇ, ਉਹਨਾਂ ਕੋਈ ਫਰਕ ਪਿਆ ਵਾ, ਪਰ ਉਹਨਾਂ ਸੁਧਾਰ ਨਹੀਂ ਹੋਇਆ ਜਿੰਨਾ ਹੋਣਾ ਚਾਹੀਦਾ ਵਾ।
ਅੱਛਾ ਜੀ। ਮਤਲਬ ਹੱਲੇ ਵੀ ਅੰਦਰ ਜਾਓ ਤਾਂ ਟੁੱਟਾ ਪਿਆ ਸਾਰਾ,
ਪੰਜਾਹ ਪਰਸੈਂਟ ਹੋਇਆ, ਪੰਜਾਹ ਪਰਸੈਂਟ ਹਲੇ ਪਿਆ ਹਲੇ ਇੱਦਾਂ ਹੀ।
ਹੱਲੇ ਵੀ ਹਾਲਾਤ ਏਦਾਂ ਨੇ, ਪਾਣੀ ਖੜਾ ਟੱਟੀਆਂ, ਕੀਚੜ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਜਦ
ਕੀ ਕੰਡੀਸ਼ਨ ਹੈ ਇਸ ਸਮੇਂ ਅੰਦਰ ਦੀ ਗੱਲ ਕਰੀਏ ਤਾਂ?
ਤੁਹਾਨੂੰ ਦੱਸਿਆ ਪੰਜਾਹ ਪਰਸੈਂਟ ਹੋਇਆ ਕੰਮ, ਪੰਜਾਹ ਪਰਸੈਂਟ ਰਹਿੰਦਾ ਹਲੇ।
ਤੇ ਕਿੱਦਾਂ ਦਿੱਕਤਾਂ ਅੰਦਰ ਆ ਰਹੀਆਂ ਨੇ?
ਦਿੱਕਤ ਆਹੀ ਹੈ ਜੀ, ਚਿ- ਚਿੱਕੜ ਹੀ ਚਿੱਕੜ ਹੈਗਾ ਵਾ, ਕਿਸੇ ਪਾਸੇ ਬੰਦਾ ਲੰਘ ਹੀ ਨਹੀਂ ਸਕਦਾ ਹੈਗਾ। ਇੱਕ ਸਾਰੇ ਪਾਸੇ ਰਾਹ ਬੰਦ ਹੈ, ਇਹੀ ਰਾਹ ਇੱਕ ਖੁੱਲਾ ਵਾ ਬਸ।
ਅੱਛਾ, ਜਦੋਂ ਆਪਾਂ ਦੇਖਦੇ ਹਾਂ ਕਿ ਇਹ ਟਰਾਂਸਪੋਰਟਰ, ਦੇਖੋ ਟਰਾਂਸਪੋਰਟ ਦਾ ਮਤਲਬ ਹੋਣ ਦਾ ਮਤਲਬ ਹੁੰਦਾ ਕਿ ਕੇਵਲ ਲੁਧਿਆਣੇ ਦੇ ਨਹੀਂ, ਪੂਰੇ ਇੰਡੀਆ ਦੇ ਲੋਕ ਇੱਥੇ ਆ ਰਹੇ ਨੇ, ਆਪਣਾ ਸਮਾਨ ਲੈ ਕੇ ਆ ਰਹੇ ਆ।
ਵਰਲਡ ਵਰਲਡ ਦੇ ਲੋਕ ਆਉਂਦੇ ਇੱਥੇ, ਇੰਡੀਆ ਕੀ ਪੂਰੇ ਵਰਲਡ ਦੇ ਲੋਕ ਆਉਂਦੇ ਇੱਥੇ।
ਹਾਂ, ਔਰ ਕੀ ਕਿੱਦਾਂ ਦੀ ਇਮੇਜ ਲੈ ਕੇ ਜਾਣਗੇ Ludhiana? Ludhiana ਸ਼ਹਿਰ ਦੀ ਕਿੱਦਾਂ ਦੀ ਇਮੇਜ ਜਾਂਦੀ ਜਦੋਂ ਇੱਦਾਂ ਸਥਿਤੀਆਂ ਦੇਖਦੇ ਕੀਚੜ ਵਾਲੀਆਂ, ਕਿ ਟਰਾਂਸਪੋਰਟ ਕਿੱਦਾਂ ਦਾ ਇਹਨਾਂ ਦਾ?
ਸਰ, ਇਹਨਾਂ ਨੂੰ ਚਾਹੀਦਾ ਵਾ ਇੱਥੋਂ ਬਾਹਰ ਕੱਢਣਾ ਚਾਹੀਦਾ ਟਰਾਂਸਪੋਰਟ, ਬਾਹਰ ਜਗ੍ਹਾ ਦੇਣੀ ਚਾਹੀਦੀ ਸਰਕਾਰ ਨੂੰ, ਬਾਹਰ ਕੱਢ ਕੇ ਇੱਥੇ ਵਧੀਆ ਲੋਕੇਸ਼ਨ ਦੇਣੀ ਚਾਹੀਦੀ ਹੈਗੀ ਆ। ਜਿੱਦਾਂ ਸਾਹਨੇਵਾਲ ਹੋ ਗਿਆ ਜਾਂ ਸਾਹਨੇ ਵਾਲੇ ਸਾਈਡ ਹੀ ਮਿਲੂਗੀ ਲੋਕੇਸ਼ਨ, ਹੋਰ ਕਿਤੇ ਤਾਂ ਮਿਲ ਹੀ ਨਹੀਂ ਸਕਦੀ।
ਕੀ ਨਾਮ ਹੈ ਭਾਈ ਤੁਹਾਡਾ ਪਹਿਲਾਂ ਤਾਂ?
ਮੇਰਾ ਨਾਮ ਮਨੋਜ ਸ਼ਾਰਦਾ ਹੈ।
ਆਪਾਂ ਕਿੱਥੇ ਖੜੇ ਹਾਂ ਇਸ ਟਾਈਮ?
ਅੱਜ ਟਰਾਂਸਪੋਰਟ ਨਗਰ ਦੇ ਕਾਨਪੁਰੀ ਢਾਬੇ ਦੇ ਕੋਲ ਖੜੇ ਹਾਂ ਜੀ।
ਅੱਛਾ, ਤੇ ਕੀ ਕੰਡੀਸ਼ਨ ਹੈ, ਕਿੰਨੇ ਸਾਲਾਂ ਤੋਂ ਇਹ ਕੰਡੀਸ਼ਨ ਇੱਥੇ ਦੇਖਦੇ ਆ ਰਹੇ ਹੋ?
ਭਾਈ, ਅੱਠ ਮਹੀਨੇ ਪਹਿਲਾਂ ਡਰੇਨੇਜ ਸਿਸਟਮ ਬਣਾਇਆ ਸੀ ਇਹਨਾਂ ਨੇ, ਅੱਠ ਜਾਂ ਨੌ ਮਹੀਨੇ ਹੋ ਗਏ ਡਰੇਨੇਜ ਸਿਸਟਮ ਬਣਾਇਆ ਸੀਗਾ, ਠੀਕ ਹੈ।
ਕੀ ਬਣਾਇਆ ਸੀ? ਅੱਛਾ ਜੀ,
ਅੱਜ ਤੱਕ ਇਹਨਾਂ ਕੋਲ ਇਹਨਾਂ ਦੇ ਕਵਰ ਨਹੀਂ ਲੱਗੇ। ਤੁਸੀਂ ਦੇਖ ਸਕਦੇ ਹੋ ਫਿਜ਼ੀਕਲੀ, ਪਿੱਛੇ ਦੇਖੋ, ਤੁਹਾਨੂੰ ਆਪੇ ਨਜ਼ਰ ਆਊਗਾ, ਠੀਕ ਹੈ।
ਅੱਛਾ ਜੀ, ਠੀਕ ਹੈ।
ਇੱਥੇ ਇਹ ਇੱਥੋਂ ਲੈ ਕੇ ਤੁਸੀਂ ਜਿੱਥੇ ਤੱਕ ਮਰਜ਼ੀ ਚੱਲ ਜਾਓ, ਸਾਰੇ ਪਾਸੇ ਇਹੀ ਹਾਲ ਹੈ।
ਮਤਲਬ ਇਹ ਓਪਨ ਕਵਰ ਪਏ ਹੋਏ ਨੇ। ਇਹ ਸਿਸਟਮ ਕੀ ਕੰਮ ਕਰਨ ਵਾਲਾ ਹੁਣ?
ਇਹ ਡਰੇਨ ਜਿਹੜਾ ਸਿਸਟਮ ਪਾਣੀ ਇੱਥੋਂ ਡਰੇਨ ਹੋਣਾ ਆ, ਉਹਦੇ ਲਈ ਬੋਰ ਕਰਕੇ ਨੀਚੇ ਜਾਂਦਾ ਹੈ, ਲੇਕਿਨ ਅੱਜ ਤੱਕ ਮੇਰੇ ਖਿਆਲ 'ਚ ਬੋਰਿੰਗ ਵਾਲਾ ਕੋਈ ਸਿਸਟਮ ਨਹੀਂ ਇਹਨਾਂ ਦਾ ਹੈਗਾ,
ਹਾਂ ਹਾਂ, ਨਹੀਂ ਹੈਗਾ ਬਿਲਕੁਲ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਸਿਸਟਮ ਦਿਖਾ ਜਿਹੜਾ ਭਾਜੀ ਕਹਿ ਰਹੇ ਨੇ ਕਿ ਕਿਸ ਪ੍ਰਕਾਰ ਦੇ ਨਾਲ ਜਿਹੜਾ ਹੈ।
ਠੀਕ ਹੈ। ਇਹ ਗੌਰਮੈਂਟ ਵੱਲੋਂ ਦਿੱਤਾ ਗਿਆ ਪ੍ਰੋਵੀਜ਼ਨ, ਲੇਕਿਨ ਅੱਜ ਤੱਕ ਕਦੀ ਇਹਨਾਂ ਦਾ ਕੰਮ ਨਹੀਂ ਹੋਇਆ।
ਤੇ ਓਪਨ ਪਏ ਨੇ ਜਿਸ ਤਰ੍ਹਾਂ ਤੁਸੀਂ ਦੇਖ ਰਹੇ।
ਅੱਗੇ ਤੱਕ ਚੱਲ ਜਾਓ, ਜਿੱਥੇ ਤੱਕ ਮਰਜ਼ੀ ਚੱਲ ਜਾਓ ਜੀ।
ਠੀਕ ਹੈ, ਤੇ ਅੱਗੇ ਵੀ?
ਅੱਗੇ ਇੱਥੇ ਘੱਟੋ ਘੱਟ ਨਹੀਂ ਪੰਜ ਸੌ ਬੰਦਾ ਡਿੱਗਿਆ ਹੋਣਾ ਇਸ ਪੁਆਇੰਟ ਤੇ, ਪੰਜ ਸੌ ਬੰਦਾ ਡਿੱਗਿਆ ਹੋਣਾ ਘੱਟੋ ਘੱਟ।
ਅੱਛਾ ਜੀ।
ਕੋਈ ਦੇਖਣ ਵਾਲਾ ਨਹੀਂ, ਕੋਈ ਕਰਨ ਵਾਲਾ ਨਹੀਂ। ਟਰਾਂਸਪੋਰਟ ਨਗਰ ਦੇ ਕੱਟ ਦੇ ਉੱਪਰ ਘੱਟੋ ਘੱਟ ਤਿੰਨ ਤਿੰਨ ਫੁੱਟ ਡੂੰਘੇ ਖੱਡੇ ਪੈ ਗਏ। ਇੱਕ ਪਾਸੇ ਕੰਮ ਲੱਗੇ ਹੋਏ, ਇੱਕ ਪਾਸੇ ਤਿੰਨ ਫੁੱਟ ਖੱਡੇ ਪਏ ਹੋਏ। ਕੋਈ ਦੇਖਣ ਨਹੀਂ ਆਉਂਦਾ, ਕੋਈ ਪੁੱਛਣ ਨਹੀਂ ਆਉਂਦਾ। ਸਿਰਫ ਸਭ ਨੂੰ ਇਹ ਪਤਾ ਕਿ ਹਾਂ ਚਲਾਨ ਕੱਟਣੇ ਆ।
ਤੇ ਕਿੰਨੇ ਸਮੇਂ ਤੋਂ ਤੁਸੀਂ ਇਹ ਜਿਹੜਾ ਪਰਿਵਰ- ਦੇਖ ਰਹੇ ਹੋ ਮਾਹੌਲ ਇੱਦਾਂ ਦਾ ਬਣਿਆ ਹੋਇਆ, ਕਿੰਨੇ ਸਾਲਾਂ ਤੋਂ ਬਣਿਆ ਹੋਇਆ?
ਸਰ, ਡੇਢ ਸਾਲ ਦਾ ਮੈਨੂੰ ਇੱਥੇ ਹੋਇਆ ਨੂੰ ਹੋ ਗਿਆ, ਡੇਢ ਸਾਲ ਤੋਂ ਇਹੀ ਦੇਖ ਰਿਹਾ ਮੈਂ।
ਕੋਈ ਪਤਾ ਨਹੀਂ। ਅੱਛਾ, ਹੁਣ ਤਾਂ ਧੁੱਪ ਆਈ ਬਹੁਤ ਸੋਹਣੀ ਖਿੜੀ ਹੋਈ ਹੈ, ਅਗਰ ਬਰਸਾਤ ਚੱਲ ਰਹੀ ਹੋਵੇ, ਤਿੰਨ ਚਾਰ ਦਿਨ ਤੋਂ ਪਹਿਲਾਂ ਚੱਲ ਰਹੀ, ਕੀ ਮਾਹੌਲ ਸੀ ਇੱਥੇ ਦਾ?
ਕੋਈ ਇੱਥੇ ਤੱਕ ਪਾਣੀ ਹੁੰਦਾ ਜੀ।
ਅੱਛਾ ਜੀ।
ਪੂਰਾ ਪਾਣੀ ਨਾਲ ਭਰਿਆ ਹੁੰਦਾ ਹੈ। ਤੁਹਾਨੂੰ ਦੱਸਿਆ ਜਾਏਗਾ, ਬਰਸਾਤ ਦੇ ਵਿੱਚ ਘੱਟੋ ਘੱਟ ਨਹੀਂ ਚਾਰ ਪੰਜ ਸੌ ਬੰਦਾ ਇੱਥੇ ਰੋਜ਼ ਡੇਲੀ ਦੇ ਡੇਲੀ, ਘੱਟੋ ਘੱਟ ਨਹੀਂ ਪੰਦਰਾਂ ਵੀਹ ਬੰਦੇ ਡੇਲੀ ਡਿੱਗਦੇ ਸੀਗੇ।
ਗਿਰਦੇ ਗਿਰਦੇ।
ਕੋਈ ਰਿਕਸ਼ੇ ਵਾਲਾ ਗਿਰਿਆ ਹੈ, ਕੋਈ ਟੈਂਪੂ ਫਸਿਆ ਹੈ, ਕਦੀ ਕਿਸੇ ਕ੍ਰੇਨ ਵਾਲੇ ਨੂੰ ਬੁਲਾਓ, ਟਰੱਕ ਕਢਾਓ, ਟਰੱਕ ਫਸ ਗਿਆ। ਇੱਦਾਂ ਦੇ ਕੰਮ ਹੀ ਹੁੰਦੇ ਇੱਥੇ।
ਓਕੇ, ਤੇ ਕੀ ਚਾਹੁੰਦੇ ਹੋ ਤੁਸੀਂ?
ਹੁਣ ਇਹ ਤਾਂ ਸਿਸਟਮ ਨੂੰ ਪਤਾ ਜੀ ਕੀ ਕਰ ਸਕਦਾ ਉਹ ਆਪਣੇ ਐਂਡ ਤੇ ਔਰ ਸਿਸਟਮ।
ਨਹੀਂ, ਵੈਸੇ ਤੁਹਾਡੇ ਵੱਲੋਂ ਕੋਈ ਕੰਪਲੇਂਟ ਕੀਤੀ ਗਈ ਕਿਸੇ ਨੂੰ, ਕਿ ਦੱਸਿਆ ਕਿ ਸਾਡਾ ਮਾਹੌਲ ਇੱਥੇ ਇੱਦਾਂ ਦਾ, ਹਾਲਾਤ ਇੱਦਾਂ ਦੇ ਹੈਗੇ ਨੇ?
ਸਰ, ਆਪਾਂ ਤਾਂ ਦੇਖੋ ਜਿਹੜਾ ਇੱਥੇ ਕੋਈ ਆਉਂਦਾ ਸੀਗਾ, ਜਿੱਦਾਂ ਪੁਲਿਸ ਵਾਲੇ ਆਉਂਦੇ ਸੀ ਵਿਚਾਰੇ, ਕਈ ਵਾਰ ਮਿੱਟੀ ਪਾ ਜਾਂਦੇ ਸੀਗੇ ਆ ਕੇ, ਆਪਣੇ ਐਂਡ 'ਤੇ ਅਗਲੇ ਕਰ ਜਾਂਦੇ ਸੀਗੇ ਜਿੰਨਾ ਕਰ ਸਕਦੇ ਆ। ਲੇਕਿਨ ਕਿੰਨੀ ਕੁ ਦੇਰ ਚੱਲਦੀ ਹੈ ਮਿੱਟੀ, ਤੁਹਾਨੂੰ ਵੀ ਪਤਾ ਹੈ ਕਿ ਟਰੱਕਾਂ ਦੇ ਪੈਰਾਂ ਟਾਇਰਾਂ ਦੇ ਨਾਲ ਨਿਕਲ ਨਿਕਲ ਕੇ ਬਾਹਰ ਹੀ ਨਿਕਲਣੀ, ਉਹ ਫਿਰ ਦੁਬਾਰਾ ਫਿਰ ਦੁਬਾਰਾ ਉੱਦਾਂ ਹੀ।
ਫਿਰ ਦੁਬਾਰਾ।
ਕੋਈ ਦੇਖਣ ਵਾਲਾ ਨਹੀਂ, ਕੋਈ ਕੁਝ ਕਰਨ ਵਾਲਾ ਨਹੀਂ।
ਠੀਕ ਹੈ ਭਾਈ, ਕੀ ਨਾਮ ਤੁਹਾਡੇ ਭਾਈ?
ਮੇਰਾ ਨਾਮ ਮਨੋਜ ਵਰਮਾ ਜੀ।
ਕੀ ਕਹਿਣਾ ਚਾਹੋਗੇ, ਕਿੱਦਾਂ ਦੀ ਸਮੱਸਿਆ ਟਰਾਂਸਪੋਰਟ ਨਗਰ ਦੇਖਣ ਨੂੰ ਮਿਲ ਰਹੀ ਹੈ?
ਤੁਹਾਡੇ ਸਾਹਮਣੇ ਆ ਜੀ ਸਾਰਾ। ਡਰੇਨ ਵਾਟਰਾਂ ਦਾ ਕੀ ਸ- ਫਾਇਦਾ ਹੋਇਆ ਇਹਨਾਂ ਦਾ, ਜਦ ਕੋਈ ਪਾਣੀ ਉਹ ਨਹੀਂ ਨਿਕਲਦਾ ਇਹਨਾਂ ਦੇ ਵਿੱਚੋਂ। ਠੀਕ ਆ, ਐਡੇ ਐਡੇ ਟੋਲ ਪਲਾਜ਼ੇ ਲਾਏ ਹੋਏ ਆ, ਉਹਦਾ ਕੀ ਫਾਇਦਾ? ਨਾਲੇ ਅਸੀਂ ਪਹਿਲਾਂ ਤਾਂ ਜਦੋਂ ਕਾਰ ਲੈਂਦੇ ਜਾਂ ਹੋਰ ਚੀਜ਼ ਲੈਂਦੇ ਹਾਂ, ਉਹਦਾ ਟੈਕਸ ਦਿੰਦੇ ਆ, ਫਿਰ ਟੋਲ ਪਲਾਜ਼ਾ ਦਿੰਦੇ ਹਾਂ, ਉਹਦਾ ਫਾਇਦਾ ਕੀ ਆ? ਜਦੋਂ ਆਹ ਦੇਖੋ ਤੁਹਾਡੇ ਸਾਹਮਣੇ ਆ ਸਾਰਾ ਸਿਸਟਮ।
ਇਹ ਖੰਭੇ ਬਿਜਲੀ ਦੇ ਸਾਰੇ ਪਏ ਆ,
ਇਹ ਤਾਂ ਬਿਜਲੀ ਦਾ ਤਾਂ ਪਤਾ ਨਹੀਂ ਇਹ ਕਰਦੇ ਪਏ ਆ, ਯਾਨੀ ਆ ਬਣਾਏ ਆ, ਇਹਦਾ ਕੋਈ ਫਾਇਦਾ ਤਾਂ ਹੈ? ਕੀ ਫਾਇਦਾ ਦੱਸੋ? ਪਾਣੀ ਉਹ ਨਹੀਂ ਨਿਕਲਦਾ ਜਦ ਨਿਕਲਦਾ ਹੀ ਨਹੀਂ, ਫਾਇਦਾ ਕੀ ਹੋਇਆ?
ਇਹਦਾ ਸੀਵਰੇਜ ਦਾ ਪਾਣੀ ਨਹੀਂ ਨਿਕਲ ਰਿਹਾ, ਉਹ ਏਦਾਂ ਹੀ ਪਾਣੀ ਖੜਾ ਹੋਇਆ।
ਅੱਜ ਕੱਲ੍ਹ ਇੰਨੀ ਤਕਨੀਕ ਆ, ਪਲਾਸਟਿਕ ਦੇ ਆਉਂਦੀਆਂ ਨੇ ਵੱਡੀਆਂ ਵੱਡੀਆਂ ਪੈਪਾਂ, ਬਕਟਾਂ ਆਉਂਦੀਆਂ, ਉਹ ਸਿਸਟਮ ਬਣਾਉਣਾ ਚਾਹੀਦਾ। ਇਹ ਤਾਂ ਇੰਨਾ ਰੁਪਈਆ ਖਰਾਬ ਕੀਤਾ। ਇੱਥੇ ਇੰਨਾ ਬੰਦਾ ਗਿਰਿਆ ਪਿਛਲੇ ਪੰਦਰਾਂ ਵੀਹ ਮਹੀਨੇ ਤੋਂ ਮੀਂਹਾਂ ਦੇ ਦੌਰਾਨ, ਜਿਨ੍ਹਾਂ ਨੂੰ ਵਿਚਾਰੇ ਕਦੇ ਪੁਲਿਸ ਵਾਲੇ ਆ ਕੇ ਵਿਚਾਰੇ ਮਿੱਟੀ ਪਾਉਂਦੇ ਰਹੇ, ਕਦੇ ਲੋਕ ਕੱਢਦੇ ਰਹੇ, ਕੋਈ ਪਿੱਛੋਂ ਗੱਡੀਆਂ ਵਾਲੇ ਕੱਢਦੇ ਰਹੇ। ਸਿਸਟਮ ਤਾਂ ਤੁਹਾਡੇ ਸਾਹਮਣੇ ਹੀ ਆ ਜੀ।
ਅੱਛਾ, ਐਜ਼ ਦੁਕਾਨਦਾਰ ਜਿਵੇਂ ਤੁਸੀਂ ਸਾਰੇ ਇੱਥੇ ਕੰਮ ਕਰਦੇ ਆ, EMPLOYEE ਇੱਥੇ EMPLOYEE ਵੀ ਹੋ ਕੁਝ ਲੋਕ, ਕਿੱਦਾਂ ਦੀ ਸਮੱਸਿਆ, ਕਿੰਨੇ ਸਾਲ ਪੁਰਾਣੀ ਮਾਰਕੀਟ ਹੈ ਵਾਲੀ?
ਮਾਰਕੀਟ ਦਾ ਹੀ ਬਹੁਤ ਪੁਰਾਣੀ ਆ ਇਹ। ਇਹ ਤਾਂ ਹੁਣ ਆ ਪੁਲ ਪੁਲ ਪਹਿਲਾਂ ਤਾਂ ਇਹ ਰੋਡ ਖੁੱਲ੍ਹਾ ਹੁੰਦਾ ਸੀਗਾ, ਫਿਰ ਇਹ ਪੁਲ ਬਣ ਗਏ, ਪੁਲ ਬਣਨ ਤੋਂ ਬਾਅਦ ਬਸ ਆ ਹੁਣ ਦਿੱਕਤਾਂ ਆਈਆਂ, ਸਾਰਾ ਪਾਣੀ ਵੜ ਜਾਂਦਾ ਦੁਕਾਨ।
ਅੱਛਾ ਜੀ, ਇਹਨੂੰ ਕਿਹੜੀ ਮਾਰਕੀਟ ਕਿਹਾ ਜਾਂਦਾ ਜਿਹੜੀ ਦੁਕਾਨਾਂ ਨੇ ਸਾਰੀਆਂ?
ਇਹ ਟਰਾਂਸਪੋਰਟ ਨਗਰ ਦੀ ਮਾਰਕੀਟ ਹੀ ਵੱਜਦੀ ਹੈ ਤਕਰੀਬਨ, ਕਾਨਪੁਰੀ ਢਾਬੇ ਦੇ ਨੇੜੇ ਤੇੜੇ।
ਅੱਛਾ ਅੱਛਾ,
ਹਾਂ, ਕਹਿਣ ਦਾ ਮਤਲਬ ਇੰਨਾ ਟੋਲ।
ਕਿੱਦਾਂ ਦੀ ਦੁਕਾਨਾਂ ਨੇ ਇੱਧਰ ਅਗਰ ਗੱਲ ਕਰੀਏ ਟਰਾਂਸਪੋਰਟ ਨਗਰ?
ਸਾਰੀਆਂ ਮਕੈਨੀਕਲ ਲਾਈਨ ਹੈ ਜੀ ਸਾਰੀ, ਮਕੈਨਿਕ ਆ ਜੀ।
ਸਾਰੇ ਮਕੈਨੀਕਲ ਲਾਈਨ ਦੀਆਂ ਦੁਕਾਨਾਂ ਨੇ ਇੱਥੇ।
ਹਾਂ ਹਾਂਜੀ
ਤੇ ਜਦੋਂ ਤੁਸੀਂ ਇੱਥੇ ਕੰਮ ਕਰਦਾ ਸਵੇਰੇ ਆਉਂਦੇ ਹੋ ਤਾਂ ਕਈ ਵਾਰ ਦੁਕਾਨਾਂ ਹੀ ਬੰਦ ਕਰਨੀਆਂ ਪੈਂਦੀਆਂ ਨੇ, ਪਾਣੀ ਜ਼ਿਆਦਾ ਭਰ ਜਾਂਦਾ ਹੋਵੇ, ਦੁਕਾਨਾਂ 'ਚ ਵੀ ਜਾਂਦਾ ਪਾਣੀ?
ਹਾਂਜੀ ਹਾਂਜੀ ਹਾਂ ਬਿਲਕੁਲ ਜਾਂਦਾ ਜੀ, ਕੋਈ ਸ਼ੱਕ ਨਹੀਂ, ਬਿਲਕੁਲ ਅੰਦਰ ਜਾਂਦਾ ਪਾਣੀ।
ਕਿੰਨੇ ਸਮੇਂ ਤੋਂ ਤੁਸੀਂ ਇਹਨੂੰ ਇੱਦਾਂ ਹੀ ਦੇਖ ਰਹੇ ਹੋ, ਕਿੰਨੇ ਸਾਲ ਹੋ ਗਏ ਨੇ ਇੱਦਾਂ ਹੀ,
ਹੋ ਗਏ ਦੋ ਦੋ ਤਿੰਨ ਸਾਲ ਦਾ ਹੋ ਹੀ ਗਏ ਤਕਰੀਬਨ, ਆਪਾਂ ਨੂੰ ਦੇਖਦੇ ਨੂੰ ਸਾਨੂੰ ਕਾਫੀ ਦੇਰ ਹੋ ਗਈ।
ਕੋਈ ਬਦਲਾਵ ਨਹੀਂ ਆਇਆ?
ਆਹ ਪੁਲ ਦੇਖੋ ਬਣੇ ਹੋਏ ਇਹਦਾ, ਉਹ ਦੇਖੋ ਗਿਰਿਆ ਹੋਇਆ, ਉਹ ਪੁਲ ਦਾ ਦੇਖੋ, ਆਓ ਅੱਗੇ, ਉਹ ਉਹ ਦੇਖੋ ਕਿਵੇਂ ਗਿਰਿਆ ਹੋਇਆ।
ਆਹੀ ਹਿੱਸਾ ਗਿਰਿਆ ਹੋਇਆ, ਬਿਲਕੁਲ ਗਿਰਿਆ ਹੋਇਆ। ਆਓ ਚੱਲਦੇ ਹਾਂ ਅੰਦਰ, ਚੱਲਦੇ ਹਾਂ, ਨਾਲੇ ਦਿਖਾ ਜਿਵੇਂ। ਤੇ ਆਹ ਸਾਰੀ ਕੰਡੀਸ਼ਨ ਆ, ਬਜਰੀ ਪਈ ਹੈ ਸਾਰੀ ਹੈ
ਇਹ ਤਾਂ ਸਾਰੀ ਫਿਸਲਣ ਦਾ ਡਰ ਆ ਜੀ।
ਇਹ ਤਰ੍ਹਾਂ ਮਿੱਟ ਇਹ ਤਰ੍ਹਾਂ ਚਿੱਕੜ ਪਿਆ ਹੋਇਆ ਸਾਰਾ।
ਆਹ ਦੇਖੋ, ਹਾਂ ਹਾਈ।
ਇਹ ਫਲਾਈਓਵਰ ਦੀ ਸਫਾਈ ਹੈ, ਦੇਖ ਲਓ ਸਾਈਡਾਂ ਤੇ ਪਾਣੀ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਦੇ ਨਾਲ ਪਾਣੀ ਜਿਹੜਾ ਵਾ ਰੈਗੂਲਰ ਇੱਥੇ ਹੀ ਖੜਾ ਹੋਇਆ ਵਾ, ਉਹ ਨਿਕਾਸੀ ਵਾਸਤੇ ਬਣਾਇਆ।
ਹੁਣ ਉਹ ਦੇਖੋ, ਉਹ ਉਹ ਦੇਖੋ, ਉਹ ਪੁਲ ਦਾ ਹਿੱਸਾ ਦੇਖੋ।
ਉਹ ਦੂਜੀ ਗੱਲ ਆਹ ਦੇਖੋ, ਤੁਹਾਨੂੰ ਦਿਖਾਈਏ, ਹਾਂ ਇਹ ਹਾਈਵੇ ਤੁਸੀਂ ਇਹਨੂੰ ਕਹਿੰਦੇ ਆ, ਹਾਈਵੇ ਕਹਿੰਦੇ ਆ, ਔਰ ਤੁਸੀਂ ਦੇਖੋ ਕਿ ਕਿਸ ਪ੍ਰਕਾਰ ਦੇ ਨਾਲ ਪੁਲ ਦਾ ਹਿੱਸਾ ਹੀ ਗਿਰ ਗਿਆ। ਕੁਝ ਕਿੰਨਾ ਵੱਡਾ ਨੁਕਸਾਨ ਹੋ ਸਕਦਾ ਸੀ ਅਗਰ ਕੋਈ ਇੱਥੇ ਖੜਿਆ ਹੁੰਦਾ, ਕਿਉਂਕਿ ਅਕਸਰ ਕਹਿ ਸਕਦੇ ਹੋ ਕਿ ਇੱਦਾਂ ਦੀ ਜਗ੍ਹਾਵਾਂ ਤੇ ਕੁਝ ਲੋਕ ਹੁੰਦੇ ਖੜੇ ਵੀ ਹੁੰਦੇ ਨੇ, ਤੇ ਐਡਾ ਵੱਡਾ ਹਿੱਸਾ ਜਿਹੜਾ ਵਾ ਪੁਲ। ਸੋ ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉੱਧਰਲੇ ਏਰੀਆ ਦਿਖਾਣ ਕਿ ਜਿਹੜਾ ਏਰੀਆ ਅੱਗੇ ਟਰਾਂਸਪੋਰਟ ਨਗਰ ਨੂੰ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਸਾਰੇ ਟਰੱਕ ਜਿਹੜੇ ਨੇ ਇੱਥੇ ਦੋਨਾਂ ਪਾਸੇ ਤੁਹਾਨੂੰ ਖੜੇ ਹੋਏ ਨਜ਼ਰ ਆਣਗੇ। ਅੱਗੋਂ ਦੀ ਜਿਹੜਾ ਕੱਟ ਹੈ ਉਹ ਟਰਾਂਸਪੋਰਟ ਨਗਰ ਨੂੰ ਮੁੜ ਰਿਹਾ। ਅਗਲੀ ਵਾਰੀ ਜਦੋਂ ਵੀ ਅਸੀਂ ਆਵਾਂਗੇ ਕੋਸ਼ਿਸ਼, ਅੱਗੇ ਵੀ ਪਾਣੀ ਖੜਾ ਹੋਇਆ, ਐਜ਼ it is ਹੀ ਖੜਾ ਹੋਇਆ। ਮਤਲਬ ਕਹਿ ਰਹੇ ਕਿ ਜਿੱਥੇ ਸੜਕ ਜਾ ਰਹੀ ਹੈ ਐਜ਼ it is ਤੁਹਾਨੂੰ ਰੱਖੇਗਾ, ਅੱਗੇ ਸੜਕ ਤੇ ਬਿਲਕੁਲ ਸੇਮ ਕੰਡੀਸ਼ਨ ਹੈ, ਤੇ ਅੱਗੇ ਵੀ ਪਾਣੀ ਇਸ ਤਰ੍ਹਾਂ ਹੀ ਖੜਾ, ਸੜਕ ਦੇ ਨਾਲ ਇੱਦਾਂ ਹੀ ਖੜਾ, ਇੱਦਾਂ ਹੀ ਗੰਦਗੀ ਹੈ। ਔਰ ਜਦੋਂ ਬਰਸਾਤਾਂ ਤੇਜ਼ ਹੁੰਦੀਆਂ ਨੇ ਤੇ ਦੁਕਾਨਦਾਰਾਂ ਨੂੰ ਅੱਛਾ ਖਾਸਾ ਪਰੇਸ਼ਾਨ ਹੋਣਾ ਪੈਂਦਾ ਵਾ। ਸੋ ਆਓ ਗੱਲ ਕਰਦੇ ਹਾਂ ਦੁਕਾਨਦਾਰਾਂ ਨਾਲ ਔਰ ਜਾਣਦੇ ਹਾਂ ਕਿੱਦਾਂ ਦੀ ਕੰਡੀਸ਼ਨ ਹੈ ਇਸ ਏਰੀਆ ਦੀ ਰਹਿੰਦੀ ਹੈ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਅੰਕੁਰ ਜੈਨ।
ਅੱਛਾ, ਆਪਾਂ ਇਸ ਵੇਲੇ ਕਿਹੜੇ ਏਰੀਆ ਖੜੇ ਹਾਂ?
ਅਸੀਂ ਅੰਬਾਲਾ ਬਾਈਪਾਸ ਰੋਡ ਤੇ ਖੜੇ ਹਾਂ, ਕਾਨਪੁਰੀਆ ਢਾਬੇ ਕੋਲ, ਸਮਰਾਲਾ ਚੌਂਕ ਤੋਂ ਅੱਗੇ ਟਰਾਂਸਪੋਰਟ ਨਗਰ ਦੇ ਵਿੱਚ।
ਬਿਲਕੁਲ। ਔਰ ਅਗਰ ਕਿੰਨੇ ਸਾਲਾਂ ਤੁਸੀਂ ਇੱਥੇ ਕੰਮ ਕੀ ਕਰ ਰਹੇ ਹੋ, ਦੁਕਾਨ ਕਾਹਦੀ ਤੁਹਾਡੀ?
ਸਪੇਅਰ ਪਾਰਟ ਦਾ ਕੰਮ ਹੈ, ਵੀਹ ਸਾਲ ਹੋ ਗਏ।
ਵੀਹ ਸਾਲ ਤੋਂ। ਤੇ ਵੀਹ ਸਾਲ ਤੋਂ ਇਸ ਏਰੀਆ ਨੂੰ ਕਿੱਦਾਂ ਦੇਖਦੇ ਆ ਰਹੇ ਹੋ ਤੁਸੀਂ?
ਹਾਂਜੀ। ਪਹਿਲਾਂ ਤਾਂ ਬਿਲਕੁਲ ਸਾਫ਼ ਸੁਥਰਾ ਸੀਗਾ, ਮਗਰ ਹੁਣ ਛੇ ਸੱਤ ਮਹੀਨੇ ਤੋਂ ਇਹ ਬੁਰਾ ਹੀ ਹਾਲ ਕਰਿਆ ਹੋਇਆ ਹੈ। ਇੱਧਰ ਟੋਇਆ ਸੀਗਾ ਬਹੁਤ ਵੱਡਾ, ਪਾਣੀ ਦੇ ਨਾਲ ਪੈ ਗਿਆ ਸੀਗਾ, ਰੋਜ਼ ਆਟੋ ਗਿਰਦੇ ਸੀਗੇ, ਆਟੋ ਪਲਟਦੇ ਸੀਗੇ।
ਹੂੰ ਹੂੰ ਇੱਧਰ ਦੇਖੋ ਜੀ। ਹਾਂਜੀ।
ਹੁਣ ਇਹ ਬਣਾ ਕੇ ਚਲੇ ਗਏ ਹੈ, ਤਾਂ ਵੀ ਅੱਧਾ ਅਧੂਰਾ ਹੀ ਕੰਮ ਛੱਡ ਗਿਆ ਹੈ। ਦੇਖ ਲਓ, ਸਾਰੇ ਬਜਰੀ ਬੁਜਰੀ ਸਾਰਾ ਰਾਹ ਬੰਦ ਕਰ ਗਏ ਹੈ। ਨਾਲੇ ਸੀਵਰੇਜ ਦੇਖੋ ਸਾਰਾ ਜਾਮ ਹੈ, ਦੋ ਵਾਰ ਬਣਾ ਚੁੱਕੇ, ਦੋਨੋਂ ਵਾਰੀ ਕੰਡਮ ਹੈ। ਸਾਰਾ ਕੂੜੇ ਦਾ ਢੇਰ ਦੇਖੋ ਨਾਲ ਲੱਗਿਆ ਹੋਇਆ ਹੈ। ਬੜੀ ਪਰੇਸ਼ਾਨੀ ਹੈ, ਬੋ ਪੂਰੇ ਦਿਨ ਮਾਰਦਾ ਹੈ, ਪਾਣੀ ਦੀ ਨਿਕਾਸੀ ਨਹੀਂ ਹੈ।
ਹੂੰ ਹੂੰ ਤੇ ਜਿਸ ਤਰ੍ਹਾਂ ਕਹਿੰਦੇ ਕਿ ਉੱਪਰ ਫਲਾਈਓਵਰ ਤੇ ਸਫਾਈ ਹੁੰਦੀ, ਕੂੜਾ ਨੀਚੇ ਸੁੱਟ ਦਿੰਦੇ ਨੇ,
ਇਹੀ ਸਮੱਸਿਆ ਹੈ ਜੀ। ਹਾਂ ਹਾਂ, ਉਹ ਵੀ ਕਰਦੇ ਆ, ਨੀਚੇ ਸੁੱਟ ਜਾਂਦੇ ਆ, ਉਠਾਉਣ ਦਾ ਤਾਂ ਕੋਈ ਜਰੀਆ ਹੈ ਨਹੀਂ ਗਾ ਉਹਨਾਂ ਕੋਲ। ਦੇਖੋ ਪਟਰੀ ਦੇ ਉੱਪਰ ਅੱਗੇ ਜਾ ਕੇ ਦੇਖੋਗੇ, ਸਾਰੇ ਕੂੜੇ ਦੇ ਢੇਰ ਲੱਗੇ ਹੋਏ ਆ ਜੀ।
ਉਹ ਉੱਪਰੋਂ ਹੀ ਸੁੱਟੇ ਹੋਏ ਨੇ।
ਹਾਂਜੀ, ਉੱਪਰੋਂ ਸੁੱਟੇ ਹੋਏ ਆ, ਕੁਝ ਲੋਕ ਵੀ ਫੇਂਕ ਜਾਂਦੇ ਆ ਕੂੜੇ ਦਾ ਢੇਰ। ਕੋਈ ਸ- ਸਫਾਈ ਕਰਮਚਾਰੀ ਕੋਈ ਨਹੀਂ ਆਉਂਦਾ ਇੱਧਰ।
ਅੱਛਾ, ਅਗਰ ਗੱਲ ਕਰੀਏ ਬਰਸਾ ਅੱਜ ਤਾਂ ਧੁੱਪ ਤੇਜ਼ ਹੈ, ਬਰਸਾਤੀ ਦਿਨਾਂ 'ਚ ਕੀ ਮਾਹੌਲ ਰਹਿੰਦਾ ਇੱਥੇ?
ਬਰਸਾਤੀ ਜਿਹੜਾ ਇਹ ਸੜਕ ਦੇ ਉੱਪਰ ਤੱਕ ਪਾਣੀ ਆ ਜਾਂਦਾ ਹੈ, ਉਹ ਅੱਗੇ ਦੇਖ ਰਹੇ ਹੋ, ਅਜੇ ਵੀ ਚਾਰ ਦਿਨ ਪਹਿਲਾਂ ਮੀਂਹ ਪਿਆ ਸੀਗਾ, ਹੁਣ ਵੀ ਦੇਖ ਲਓ ਅੱਧੀ ਸੜਕ ਤੇ ਪਾਣੀ ਆ।
ਹਾਂਜੀ ਹਾਂਜੀ। ਕੀ ਨਾਂ ਹੈ ਤੁਹਾਡਾ ਜੀ?
ਮੇਰਾ ਨਾਮ ਰਜੇਸ਼ ਕੁਮਾਰ ਜੀ।
ਕਿੱਦਾਂ ਦੀ ਸਮੱਸਿਆਵਾਂ ਆ ਰਹੀਆਂ?
ਸਮੱਸਿਆ ਪਾਣੀ ਦੀ ਬਹੁਤ ਸਮੱਸਿਆ ਜੀ, ਇੱਥੇ ਗੋਡੇ ਗੋਡੇ ਪਾਣੀ ਹੋ ਜਾਂਦਾ ਤੇ ਆਹ ਟੁੱਟਣ ਕਰਕੇ ਘੱਟ ਤੋਂ ਘੱਟ ਚਾਰ ਪੰਜ ਸੌ ਆਟੋ ਰਿਕਸ਼ਾ ਥੱਲੇ ਪਲਟ ਜਾਂਦਾ। ਉਦੋਂ ਜਨਾਨੀ ਡੈਪੀ, ਉਹਦੇ ਡੈਪੀ ਬੇਹੋਸ਼ ਹੋ ਗਈ।
ਲੇਡੀਜ਼, ਪ੍ਰੈਗਨੈਂਟ ਲੇਡੀ ਸੀਗੀ, ਇੱਥੇ ਡਿੱਗੀ, ਮੈਂ ਉਹਨੂੰ
ਆਹ ਇਹਨਾਂ ਦੀ ਸੁਣੋ।
ਤੁਹਾਡੇ ਕੋਲ ਵਾਪਸ ਆਣਾ। ਹਾਂਜੀ, ਪਹਿਲਾਂ ਆਪਣਾ ਨਾਮ ਦੱਸੋ, ਕੀ ਨਾਮ ਕੀ ਤੁਹਾਡਾ?
ਚੱਕਿਆ। ਮੇਰਾ ਨਾਮ ਨਿਰਮਲ ਕੌਰ ਹੈ ਜੀ।
ਤੁਸੀਂ ਇੱਥੇ ਕਿੱਥੇ ਰਹਿੰਦੇ ਹੋ ਆਂਟੀ ਜੀ?
ਆ ਮੇਰੀ ਦੋ ਨੰਬਰ ਗਲੀ ਦਾ ਹਾਲ ਦੇਖੋ ਜਾ ਕੇ, ਦੁਕਾਨ ਹੈ ਚਾਹ ਦੀ, ਇੰਨਾ ਬੁਰਾ ਹਾਲ ਆ।
ਅੱਛਾ, ਗਲੀ ਦੇ ਚਾਹ ਚਾਹ ਦਾ ਕੰਮ ਕਰਦੇ ਹੋ ਤੁਸੀਂ?
ਹਾਂਜੀ, ਚਾਹ ਦਾ ਕੰਮ ਕਰਦੇ ਆ।
ਕਿੰਨੇ ਟਾਈਮ ਤੋਂ ਚਾਹ ਦਾ ਕੰਮ ਕਰ ਰਹੇ ਹੋ?
ਮੈਨੂੰ ਦਸ ਸਾਲ ਹੋ ਗਏ ਆ।
ਦਸ ਸਾਲ ਹੋ ਗਏ ਨੇ।
ਹਾਂਜੀ, ਦਸ ਸਾਲਾਂ 'ਚ ਇੱਥੇ ਕੋਈ ਨਹੀਂ ਆਇਆ।
ਤੇ ਗਲੀ
ਕਈ ਕਾਉਂਸਲਰ ਬਣੇ, ਕਈ ਐਮਐਲਏ ਬਣੇ, ਆਉਂਦੇ ਆ, ਕਹਿ ਕੇ ਚਲੇ ਜਾਂਦੇ, ਮੁੜ ਕੇ ਕੋਈ ਨਹੀਂ ਕਰਦਾ। ਇੱਥੇ ਰੋਜ਼ ਕੋਈ ਨਾ ਕੋਈ ਡਿੱਗਦਾ। ਉਹਦੇ ਪ੍ਰੈਗਨੈਂਟ ਲੇਡੀਜ਼, ਅਗਰ ਨਾ ਮੈਂ ਉਹਨੂੰ ਚੁੱਕਦੀ, ਵਿਚਾਰੀ ਨੂੰ ਇੱਥੇ ਹੀ ਕੁਛ ਹੋ ਜਾਣਾ ਸੀਗਾ, ਬੇਹੋਸ਼ ਹੋ ਗਈ। ਉਹਨੂੰ ਚੁੱਕਿਆ, ਚੱਕ ਕੇ ਪਾਣੀ ਪੂਣੀ ਪਿਲਾਇਆ, ਉਹਦੇ ਘਰ ਵਾਲੇ ਨੂੰ ਫੋਨ ਕੀਤਾ, ਆਟੋ 'ਚ ਪਾਇਆ, ਉਹਨੂੰ ਹਸਪੀਟਲ ਭੇਜਿਆ। ਚਾਵਲੇ ਦੇ ਜਾ ਕੇ ਪਤਾ ਕਰ ਲਓ।
ਨਹੀਂ ਹੋਇਆ ਕਿਸੇ ਗਿਰ ਗਏ ਸੀ?
ਗਿਰ ਗਈ ਐਕਟਿਵਾ ਤੇ, ਅਸੀਂ ਟੋਏ ਸੀ ਐਡੇ। ਆ ਜਿਹੜਾ ਪੱਟਿਆ ਰੋਡ ਆ, ਇੱਕ ਦਿਨ ਬਣਾ ਕੇ ਚਲੇ ਗਏ ਆ, ਆ ਦਸ ਦਿਨ ਹੋ ਗਏ, ਮੁੜ ਕੇ ਕੋਈ ਆਇਆ ਹੀ ਨਹੀਂ।
ਹਾਂਜੀ, ਬੜੇ ਜਣੇ ਉਸ ਤੋਂ ਬਾਅਦ ਲੇਡੀਜ਼ ਔਰ ਜੈਂਟਸ ਦੋਨੋਂ ਡਿੱਗੇ ਆ। ਕੋਈ ਨਾ ਕੋਈ ਸਾਡੇ ਵਰਗਿਆਂ ਨੇ ਸੜਕ ਪਾਰ ਕਰਨੀ ਹੈ, ਇੱਥੇ ਪਾਣੀ 'ਚ ਕਿੱਥੇ ਜਾਵਾਂਗੇ? ਕੋਈ ਨਾ ਕੋਈ ਤਾਂ ਡਿੱਗਦਾ ਹੀ ਰਹਿੰਦਾ ਆ। ਗਲੀ ਦਾ ਇੱਕ ਵਾਰੀ ਹਾਲ ਦੇਖੋ ਜਾ ਕੇ ਤੁਸੀਂ, ਇੰਨਾ ਪਾਣੀ, ਇੰਨੀਆਂ ਦੇਖੋ ਚੱਲ ਕੇ।
ਬਿਲਕੁਲ, ਆਓ ਤੁਹਾਡੇ ਗਲੀ, ਆਓ ਆਂਟੀ ਨੇ ਗਲੀ ਦਾ, ਆਓ ਆਂਟੀ ਦੀ ਗਲੀ ਤੇ ਚੱਲਦੇ ਆ ਤੁਹਾਡੀ ਗਲੀ ਦੇ ਕੀ ਗਲੀ ਸਮੱਸਿਆ ਆ ਰਹੀ ਹੈ?
ਹਾਂਜੀ, ਇਹ ਗਲੀ ਦੇ ਵਿੱਚ ਵੇਖੋ ਜੀ, ਆਹ ਦੇਖੋ, ਕੋਈ ਨਹੀਂ, ਪਾਣੀ ਨਾਲ ਭਰ ਜਾਂਦੀ ਆ, ਲੰਘਣਾ ਖਰਾਬ ਹੋ ਜਾਂਦਾ, ਪੈਰ ਖਰਾਬ ਹੋ ਜਾਂਦੇ, ਸਾਰਾ ਕੁਝ ਖਰਾਬ ਹੋ ਜਾਂਦਾ।
ਹੂੰ ਹੂੰ
ਗਲੀ ਦੇ ਵਿੱਚ ਕੋਈ ਇੱਥੇ ਗੰਦ ਨਹੀਂ, ਪੂਰੀਆਂ ਹੌਦੀਆਂ ਭਰੀਆਂ ਗੰਦ ਨਾਲ, ਜਿਹੜਾ ਬਾਹਰ ਨਿਕਲ ਕੇ ਆ ਜਾਂਦਾ, ਖੜਨਾ ਜੀਣਾ ਮੁਸ਼ਕਿਲ ਹੈ। ਮੇਰੀ ਦੁਕਾਨਦਾਰੀ ਖਰਾਬ ਹੋ ਗਈ ਛੇ ਮਹੀਨੇ ਹੋ ਆਹ ਦੇਖੋ ਜੀ, ਮੈਂ ਸਕੂਟਰ ਦੇ ਅਗਲੇ ਪਾਸੇ ਮੇਰੀ ਦੁਕਾਨ ਹੈ।
ਤੁਹਾਡੀ ਦੁਕਾਨ ਕਿੱਥੇ ਹੈਗੀ ਇੱਥੇ?
ਛੇ ਮਹੀਨੇ ਹੋ ਗਏ ਮੇਰੀ ਦੁਕਾਨਦਾਰੀ ਖਰਾਬ ਹੋਈ ਪਈ ਨੂੰ।
ਅੱਛਾ,
ਪੱਲਿਓਂ ਕਿਰਾਇਆ ਭਰ ਰਹੇ, ਕਿਰਾਇਆ ਵੀ ਚਾਰ ਮਹੀਨੇ ਦਾ ਜਮ੍ਹਾਂ ਕਰ ਲਿਆ ਆਪਣਾ।
ਤੇ ਸੜਕ ਦੀ ਕੰਡੀਸ਼ਨ ਇਸ ਟਾਈਮ ਨਿਲ ਹੈਗੀ ਇੱਥੇ ਖੜਿਆ, ਜਦ ਕਿ ਇਹ ਪੂਰੀ ਧੁੱਪ ਹੈ ਤੇ ਆਮ ਬਰਸਾਤਾਂ ਦਿਨਾਂ 'ਚ ਇਸਦਾ ਕੀ ਹਾਲਾਤ ਹੁੰਦਾ ਹੋਏਗਾ, ਤੁਸੀਂ ਪੂਰੀ ਦੀ ਪੂਰੀ ਗਲੀ ਦੇਖ ਸਕਦੇ ਹੋ। ਐਜ਼ it is ਇੱਕ ਕੀਚੜ ਪਿਆ, ਕਾਲਾ ਪਾਣੀ ਖੜਾ ਹੋਇਆ ਹੈ। ਮਤਲਬ ਇੱਕ ਆਮ ਇਨਸਾਨ ਨੂੰ ਤੁਰ ਕੇ ਇੱਥੇ ਤੱਕ ਆਉਣ ਵਾਸਤੇ ਕਿੰਨੀ ਜ਼ਿਆਦਾ ਸਮੱਸਿਆ ਹੁੰਦੀ ਹੋਏਗੀ। ਸੋ ਤੁਸੀਂ ਇਸ ਫੋ- ਤਸਵੀਰਾਂ ਦੇ ਰਾਹੀਂ ਜਿਹੜਾ ਅ, ਦੇਖ ਸਕਦੇ ਹੋ। ਭਾਜੀ, ਤੁਹਾਡਾ ਕੀ ਨਾਂ ਹੈ?
ਹਾਂ, ਦੇਖ ਲਓ, ਹੁਣ ਇਹਦਾ ਹੱਲ ਕਰਾਓ ਕੋਈ। ਹੱਲ ਹੁੰਦਾ ਤਾਂ ਵੀ ਦੱਸੋ, ਨਹੀਂ ਹੁੰਦਾ ਤਾਂ ਵੀ ਦੱਸ ਦਿਓ।
ਇੱਧਰ ਆਓ, ਇੱਧਰ ਆਓ।
ਕਿਆ ਹੁੰਦਾ ਤਾਂ ਵੀ ਦੱਸ ਦਿਓ, ਨਹੀਂ ਹੁੰਦਾ ਤਾਂ ਵੀ ਦੱਸ ਦਿਓ।
ਨਹੀਂ, ਇਹ ਕੰਡੀਸ਼ਨ ਇੱਦਾਂ ਹੀ ਰਹਿੰਦੀ ਹੈ?
ਇਹ ਕੰਡੀਸ਼ਨ ਇਦਾਂ ਹੀ ਰਹਿਣੀ ਹੈ ਜੀ, ਬਾਰਾਂ ਮਹੀਨੇ ਤੀਹ ਦਿਨ ਹੀ ਹੈ।
ਕਿੰਨੇ ਸਮੇਂ ਤੋਂ ਇਹਨੂੰ ਦੇਖਦੇ ਹੋ?
ਮੈਨੂੰ ਦਸ ਸਾਲ ਤਾਂ ਮੈਨੂੰ ਦੇਖਦੀ ਨੂੰ ਹੋ ਗਏ, ਇਦਾਂ ਹੀ ਹੁੰਦੀ ਹੈ ਬਸ।
ਬਾਰਾਂ ਮਹੀਨੇ ਇੱਦਾਂ ਹੀ।
ਇੱਕ ਦਿਨ 'ਚ ਸਾਫ਼ ਕਰਾ, ਪਿੱਛੇ ਦਸ ਦਿਨ ਹੋਏ ਕਰੇਨ ਬੁਲਾ ਕੇ ਸਾਫ਼ ਕਰਵਾਈ ਸੀ, ਫਿਰ ਉਹੀ ਕੁਛ ਹੈ, ਹੌਦੀਆਂ ਭਰ ਜਾਂਦੀਆਂ, ਬੁਰਾ ਹਾਲ ਹੈ। ਦੇਖੋ ਇੱਥੋਂ ਕਿਹੜਾ ਲੰਘ ਜੂਗਾ ਮੇਰੇ ਵਰਗਾ, ਜਿਹਨੂੰ ਇੱਕ ਅੱਖ ਤੋਂ ਦਿਖਦਾ ਵੀ ਨਹੀਂ ਹੈਗਾ। ਬੰਦਾ ਮਜਬੂਰੀ ਪਿੱਛੇ ਕੋਈ ਕੰਮ ਕਰਦਾ ਤੇ ਜੇ ਫਿਰ ਉਹਦਾ ਹੀ ਕੋਈ ਫਾਇਦਾ ਨਹੀਂ ਤਾਂ ਕੀ ਫਾਇਦਾ ਕੰਮ ਕਰਨ ਦਾ।
ਤੇ ਕਿਹੜਾ ਏਰੀਆ ਦਾ ਦੱਸਿਆ ਇਹਨੂੰ?
ਇਹ ਹਰਗੋਬਿੰਦਪੁਰਾ ਦੋ ਨੰਬਰ ਗਲੀ।
ਸੋ ਦੋਸਤੋ, ਦੇਖਿਆ ਤੁਸੀਂ ਕਿਸ ਪ੍ਰਕਾਰ ਦੇ ਨਾਲ ਅਸੀਂ ਆਏ ਤੋਂ ਕਵਰੇਜ ਕਰਨ ਸੀਗੇ ਬਾਹਰਲੇ ਏਰੀਆ ਦੀ, ਉਹ ਕਿ ਅ, ਤੁਹਾਨੂੰ ਕੰਡੀਸ਼ਨ ਦਿਖਾਈ ਸੀ ਕਿਸ ਪ੍ਰਕਾਰ ਦੇ ਦੁਕਾਨਦਾਰਾਂ ਨੂੰ ਜਿਹੜੀ ਸਮੱਸਿਆਵਾਂ ਆ ਰਹੀਆਂ ਨੇ ਬਾਹਰ ਟਰਾਂਸਪੋਰਟ ਨਗਰ ਦੇ ਆ- ਆ ਨੇੜੇ, ਜੋ ਕਿ ਸਮਰਾਲਾ ਚੌਂਕ ਤੋਂ ਕ੍ਰੋਸ ਕਰਕੇ ਅ, ਟਰਾਂਸਪੋਰਟ ਨਗਰ ਦੀ ਸ਼ੁਰੂਆਤ ਹੁੰਦੀ ਹੈ। ਲੇਕਿਨ ਆਂਟੀ ਨੇ ਦੱਸਿਆ ਕਿ ਕਿਸ ਪ੍ਰਕਾਰ ਦੇ ਨਾਲ ਬਾਹਰ ਤਾਂ ਨੁਕਸਾਨ ਹੁੰਦਾ ਹੀ ਹੁੰਦਾ ਹੈ, ਲੇਕਿਨ ਆਹ ਜਿਹੜੀ ਕੰਡੀਸ਼ਨ ਹੈ ਗਲੀ ਦੀ, ਇੱਥੇ ਵੀ ਤੁਹਾਨੂੰ ਕੰਡੀਸ਼ਨ ਇਸ ਦੇ ਨਾਲ ਹੀ ਤੁਹਾਨੂੰ ਇਸ ਐਪੀਸੋਡ ਦੇ ਵਿੱਚ ਅਸੀਂ ਦਿਖਾ ਰਹੇ ਹਾਂ ਕਿ ਇਹ ਕੰਡੀਸ਼ਨ ਇਸ ਏਰੀਆ ਦੀ ਇੱਦਾਂ ਦੀ ਹੈ। ਬੇਸਿਕਲੀ ਸਾਡਾ ਜਿਹੜਾ ਅ, ਇਹ ਸਾਰੀਆਂ ਚੀਜ਼ਾਂ ਦਿਖਾਉਣ ਦਾ ਮਕਸਦ ਇਹ ਹੁੰਦਾ ਕਿ ਇੱਕ ਕਿਉਂਕਿ ਸਰਕਾਰ ਕੋਲ ਬਹੁਤ ਸਾਰੇ ਕੰਮ ਹੁੰਦੇ ਨੇ, ਬਹੁਤ ਸਾਰੀਆਂ ਫਾਈਲਾਂ ਹੁੰਦੀਆਂ ਜਿਸ ਤੋਂ ਕਿ ਬੈਕ ਟੂ ਬੈਕ ਕਰਨਾ ਪੈਂਦਾ। ਕਈ ਵਾਰ ਆਹ ਸਰਕਾਰੀ ਜਗ੍ਹਾਵਾਂ ਤੇ ਇਹ ਨਜ਼ਰਾਂ ਨਹੀਂ ਪਹੁੰਚ ਪਾਉਂਦੀਆਂ ਜਾਂ ਇਹ ਜਗ੍ਹਾਵਾਂ ਦਾ ਹੱਲ ਨਹੀਂ ਹੋ ਪਾਉਂਦਾ, ਲੇਕਿਨ ਸਾਡਾ ਇੱਕ ਛੋਟਾ ਜਿਹਾ ਹੁੰਦਾ ਕਿਉਂਕਿ ਆ ਇੱਕ ਸਰਕਾਰ, ਅਸੀਂ ਔਰ ਤੁਸੀਂ ਜਦੋਂ ਮਿਲ ਕੇ ਕੰਮ ਕਰਦੇ ਹਾਂ ਤਾਂ ਉਹਦਾ ਨਤੀਜਾ ਬਹੁਤ ਸੋਹਣਾ ਆਉਂਦਾ ਔਰ ਸਾਨੂੰ ਆਸ ਹੈ ਕਿ ਜਿਸ ਤਰ੍ਹਾਂ Ludhiana ਸ਼ਹਿਰ ਬੈਕ ਟੂ ਬੈਕ ਜਿਹੜਾ ਵਾ ਅ, ਕਹਿ ਸਕਦੇ ਹੋ ਕਿ ਸਮਾਰਟ ਸਿਟੀ ਦੇ ਵਿੱਚ ਕਨਵਰਟ ਹੋ ਰਿਹਾ ਵਾ, ਉਸ ਪ੍ਰਕਾਰ ਹੀ ਅ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਗਰ ਇਹ ਜਲਦੀ ਤੋਂ ਜਲਦੀ ਜਿਹੜਾ ਵਾ ਕਿ ਆਉਣ ਵਾਲੇ ਬਰਸਾਤਾਂ ਤੱਕ, ਮੈਂ ਬਹੁਤ ਜਲਦੀ ਨਹੀਂ ਕਹਾਂਗਾ, ਆਉਣ ਵਾਲੀ ਬਰਸਾਤਾਂ ਤੱਕ ਵੀ ਅਗਰ ਇਹ ਅ, ਬਹੁਤ ਸੋਹਣੀ ਰੋਡ ਬਣ ਜਾਂਦੀ ਹੈ ਤੇ ਇੱਕ ਇਲਾਕਾ ਵਾਸੀਆਂ ਵਾਸਤੇ ਵੀ ਸੁੱਖ ਸੁਵਿਧਾ ਹੋਵੇਗੀ ਔਰ ਸਾਡੀ ਮਿਹਨਤ ਵੀ ਕਿੱਥੇ ਨਾ ਕਿੱਥੇ ਜਿਹੜੀ ਹੈ ਉਹ ਜ਼ਰੂਰ ਰੰਗ ਲਿਆਂਦੀ ਨਜ਼ਰ ਆਵੇਗੀ। ਸੋ ਕੈਮਰਾ ਪਰਸਨ ਧਰਮੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।